ਇਸ ਵੀਰ ਦੇ ਘਰ ਵਾਲੀ ਨਾ ਬਿਮਾਰ ਹੁੰਦੀ ਹੈ ਤੇ ਉਸ ਤੋਂ ਨਾ ਖਾਧਾ ਪੀਤਾ ਨਹੀਂ ਜਾਂਦਾ ਕੁਛ। ਤੇ ਦੇਖੋ ਵੀਰ ਨੂੰ ਤਰਸ ਆਉਂਦਾ ਤੇ ਆਪਣੇ ਘਰ ਵਾਲੀ ਨੂੰ ਖਾਣਾ ਖਵਾਉਣ ਲੱਗ ਜਾਂਦਾ। ਸੱਚੀ ਯਾਰ, ਇਥੋਂ ਪਤਾ ਲੱਗਦਾ ਵੀ ਮਾੜੇ ਸਮੇਂ ਦੇ ਵਿੱਚ ਜੀਵਨ ਸਾਥੀ ਕਿੰਨਾ ਕੁ ਸਾਥ ਦਿੰਦਾ। ਕੀ ਕਹਿਣਾ ਚਾਹੋਗੇ ਵੀਡੀਓ ਬਾਰੇ, ਦੱਸਿਓ ਜ਼ਰੂਰ। ਇੱਕ ਦੂਜੇ ਨੂੰ ਸਮਝਣ ਦੇ ਨਾਲ ਹੀ ਮਿਲ ਜਾਂਦੀਆਂ ਸਭ ਖੁਸ਼ੀਆਂ। ਆਪਣੀ ਘਰਵਾਲੀ ਨੂੰ ਖੁਸ਼ ਰੱਖਣ ਦੇ ਲਈ ਦੇਖੋ ਯਾਰ, ਵੀਰ ਮਜ਼ਾਕ ਕਰ ਰਿਹਾ ਏ ਉਸ ਨਾਲ। ਇਸ ਵੀਰ ਨੂੰ ਪਤਾ ਵੀ ਇਹ ਬਿਮਾਰ ਆ, ਵੀ ਕੁਝ ਮੈਂ ਜੇ ਮਜ਼ਾਕ ਕਰੂੰਗਾ ਤਾਂ ਕੁਝ ਇਹ ਹੱਸ ਲੈਣਗੇ। ਕੀ ਕਹਿਣਾ ਚਾਹੋਗੇ, ਦੱਸਿਓ ਜ਼ਰੂਰ ਕਮੈਂਟ ਕਰਕੇ ਜੀ। ਜੀਜੇ ਤੇ ਸਾਲੀ ਦੀ ਲੱਗ ਗਈ ਸ਼ਰਤ। ਸਾਲੀ ਕਹਿੰਦੀ ਮੈਂ ਤੇਜ਼ ਆ ਤੇ ਜੀਜਾ ਕਹਿੰਦਾ ਮੈਂ ਤੇਜ਼ ਆ। ਤੇ ਦੇਖੋ ਭਾਈ, ਜੀਜਾ ਤੇਜ਼ ਨਿਕਲਿਆ। ਕੀ ਕਹਿਣਾ ਚਾਹੋਗੇ ਵੀਡੀਓ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸੋ ਜੀ। ਲਾੜੇ ਨੇ ਤਾਂ ਸਾਲੀ ਨਾਲ ਚਲਾਕੀ ਖੇਡੀ ਬਈ।